ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਬਾਈ ਦੱਬ ਕੇ ਕਰੇ ਕਰੋ। ਲਓ ਜੀ, ਅੱਜ ਤਰੀਕ ਹੋ ਗਈ ਸੋਲਾਂ ਮਈ ਦੋ ਹਜ਼ਾਰ ਚੌਵੀ, ਟਾਈਮ ਅੱਠ ਵੱਜ ਗਏ ਪੂਰੇ। ਮਸ਼ੀਨ ਕਰਤੀ ਚਾਲੂ, ਸਹੀ ਅੱਠ ਵਜੇ ਆਪਾਂ ਲੀਵਰ ਲਾਤਾ ਸੀਗਾ। ਤੇ ਅੱਜ ਬਾਈ ਏਰੀਆ ਕੰਮ ਵਧੀਆ ਆਪਣੇ ਕੋਲ, ਦੇਖਦੇ ਕਿੰਨੇ ਕੁ ਕਿੱਲੇ ਹੋ ਜਾਂਦੇ ਆ। ਏਜੰਟ ਕਹਿੰਦਾ ਵੀ ਅੱਜ ਦਿਹਾੜੀ ਦਾ ਕੰਮ ਹੈਗਾ ਆਪਣੇ ਕੋਲ। ਕੱਲ ਜਿਹੜੀ ਜੀਰੀ ਵੱਢੀ ਦੀ ਆਪਾਂ ਨੇ, ਉਹ 'ਚ ਕਵਾੜ ਬਹੁਤ ਆ, ਤੇ ਅੱਜ ਉਹ ਗਿਰੀ ਵੀ ਬਹੁਤ ਸੀ ਤੇ ਕਵਾੜ ਵੀ ਬਹੁਤ ਆ, ਤੁਸੀਂ ਦੇਖਿਆ ਹੀ ਹੋਣਾ ਪਿਛਲੀ ਵੀਡੀਓ 'ਚ। ਤੇ ਜਿਹੜੀ ਅੱਜ ਵੱਢ ਰਹੇ ਆ ਆਪਾਂ, ਇਹਦੇ ਵਿੱਚ ਕਵਾੜ ਨਹੀਂ ਹੈਗਾ, ਪਰ ਗਿਰੀ ਹੋਈ ਬਾਈ ਲਗਭਗ ਗਿਰੀ ਹੋਈ ਓ ਆ ਸਾਰੀ ਉਹ। ਇਹ ਕਹਿੰਦੇ ਵੀ ਹਵਾ ਚੱਲ ਗਈ ਆਪਣੇ ਆਉਣ ਤੋਂ ਪਹਿਲਾਂ। ਜਿੱਦਣ ਆਪਾਂ ਆਏ ਆ, ਆਪਾਂ ਆਏ ਆ ਪੰਦਰਾਂ ਤਰੀਕ ਨੂੰ, ਚੌਦਾਂ ਨੂੰ, ਬਾਰਾਂ ਪਤਾ ਨਹੀਂ ਤੇਰਾਂ ਤਰੀਕ ਨੂੰ ਕਹਿੰਦੇ ਹਵਾ ਚੱਲ ਪਈ, ਉਹਦੇ ਕਰਕੇ ਜੀਰੀ ਸਾਰੀ ਗਿਰ ਗਈ। ਅੱਜ ਮਸ਼ੀਨ ਵਧੀਆ ਤੁਰ ਰਹੀ ਆ, ਅੱਜ ਨਵੇੜਾ ਜ਼ਿਆਦਾ ਹੋਊਗਾ। ਬਾਕੀ ਬਣੇ ਰਹੋ ਬਲੌਗ ਦੇ ਵਿੱਚ, ਤੁਹਾਨੂੰ ਦਿਖਾਉਂਦੇ ਰਹਾਂਗੇ ਕਿਵੇਂ ਕਿਵੇਂ ਕੰਮ ਚੱਲਦਾ। ਨੌਕਰੀ ਫਿਰਦੀ ਆ ਭੱਜੀ ਅੱਜ। ਅੱਜ ਬਾਈ ਤੋਰਾ ਥੋੜਾ ਕੱਲ ਨਾਲੋਂ ਜ਼ਿਆਦਾ, ਕੱਲ ਲੋ ਪਹਿਲੇ ਲੋ ਚ ਚੱਲਦੀ ਸੀ ਜਮਾਂ, ਅੱਧ ਲਾ ਲਾਇਆ ਪਾਉਣਾ ਹਾਈ ਥੋੜਾ ਬਹੁਤਾ, ਪਰ ਕੱਲ ਨਾਲੋਂ ਤੋਰਾ ਮਸ਼ੀਨ ਦਾ ਜ਼ਿਆਦਾ ਅੱਜ, ਕਿਉਂਕਿ ਗਿਰੀ ਵੀ ਆ, ਗਿਰੀ ਵੀ ਤਾਂ ਚੱਕੀ ਜਾਂਦੀ ਆ। ਵੀ ਜਿਹੜਾ ਕਵਾੜ ਆ ਉਹ ਮਸ਼ੀਨ ਤੁਹਾਨੂੰ ਪਤਾ ਫਿਰ ਚੋਕ ਹੋਣ ਦਾ ਡਰ ਆ, ਤਾਂ ਕਰਕੇ ਮਸ਼ੀਨ ਹੌਲੀ। ਤੇ ਉਹ ਕੱਲ ਜਮਾ ਗਿਰੀ ਹੋਈ ਸੀ ਆ, ਅੱਜ ਹੈਗੀ ਆ ਉੱਪਰ, ਤੁਸੀਂ ਕੱਲ ਦੇਖਿਆ ਹੋਣੀ ਕਲਿੱਪ, ਉਹ ਜਿਹੜੀ ਜਮਾ ਹੀ ਨਾਲ ਲੱਗੀ ਪਈ ਸੀ। ਆਹ ਤਾਂ ਚਲੋ ਉੱਪਰ ਤੇ ਵੀ ਵੱਢ ਹੋ ਰਹੀ ਹੈ ਦੇਖੋ। ਆ ਜੀ ਕਰੋ ਚੈੱਕ। ਲਓ ਜੀ, ਇੱਕ ਵੱਜ ਗਿਆ, ਕੰਮ ਚੱਲ ਰਿਹਾ ਪੂਰਾ। ਗਰਮੀ ਬਹੁਤ ਆ ਬਾਈ ਉਰੇ, ਦੇਖੋ ਕਿਆ ਹਾਲ ਹੋਇਆ ਵਾ, ਕੁੜਤਾ ਪਜਾਮਾ ਭਿੱਜਿਆ ਵਾ ਸਾਰੇ ਹੀ, ਬਹੁਤ ਗਰਮੀ ਆ, ਇਕਤਾਲੀ ਬਿਆਲੀ ਟੈਂਪਰੇਚਰ ਬਾਈ। ਦਰਖਤ ਵੀ ਬਸ ਇਹੋ ਜਿਹੇ ਆ, ਛਾਵਾਂ ਛੂਵਾਂ ਇਹਨਾਂ ਦੀ ਰੱਬ ਰਾਖਾ ਹੀ ਆ। ਚਲੋ ਕੰਮ ਹੋਣਾ ਚਾਹੀਦਾ।
ਲਓ ਜੀ, ਵੱਜ ਗਏ ਪੰਜ ਵੱਜ ਗਏ। ਕਿੱਲੇ ਬਈ ਵੱਢ ਹੋਏ ਅੱਜ ਅੱਠ, ਕੋਈ ਝੂਠ ਨਹੀਂ। ਅੱਠ ਵਜੇ ਮਸ਼ੀਨ ਚਲਾਈ ਸੀ, ਪੰਜ ਵੱਜ ਗਏ, ਅੱਠ ਕਿੱਲੇ ਵੱਢ ਹੋਏ ਆ। ਕਾਰਨ ਛੇ ਖੱਤੀਆਂ ਪਏ ਛੋਟੀਆਂ ਛੋਟੀਆਂ, ਵੀਹ ਵੀਹ ਡਿਸਮਲ ਦੀਆਂ ਖੱਤੀਆਂ, ਪੰਦਰਾਂ ਡਿਸਮਲ ਦੀਆਂ, ਤੀਹ ਦੀਆਂ, ਚਾਲੀ ਦੀਆਂ, ਵੱਧ ਤੇ ਵੱਧ ਅੱਧਾ ਕਿੱਲਾ ਬਸ। ਤਾਂ ਕਰਕੇ ਅੱਜ ਆਹੀ ਕੁਛ ਹੋਇਆ। ਹਜੇ ਤਾਂ ਹੈਗਾ ਟਾਈਮ, ਚੱਲੂ ਹਜੇ ਤਾਂ ਮਸ਼ੀਨ ਹੋਰ। ਹੁਣ ਆਪਾਂ ਮੈਂ ਚੱਲਿਆ ਬਾਈ ਰੋਟੀ ਤਿਆਰ ਕਰਨ, ਆਪਾਂ ਰੋ ਚੱਲੇ ਆ ਹੁਣ ਰੋਟੀ ਲਿਆਵਾਂਗੇ ਬਣਾ ਕੇ। ਰਾਤ ਭਾਈ ਢਾਬੇ ਤੋਂ ਲਿਆਂਦੀ, ਸਵੇਰੇ ਵੀ ਢਾਬੇ ਤੋਂ ਲਿਆਂਦੀ, ਸਵਾਦ ਜਿਹਾ ਨਹੀਂ ਆਉਂਦਾ ਢਾਬੇ ਵਾਲੀ ਰੋਟੀ ਦਾ। ਤੇ ਹੁਣ ਆਪਾਂ ਚੱਲੇ ਆ। ਗਰਮੀ ਬਾਈ ਬਹੁਤ ਆ, ਗਰਮੀ ਦਾ ਕੋਈ ਅੰਤ ਨਹੀਂ। ਤੁਹਾਨੂੰ ਪਹਿਲਾਂ ਵੀ ਦੱਸਿਆ ਤਾਂ ਬੁਰੇ ਹਾਲ, ਹੁਣ ਤੱਕ ਪਜਾਮਾ ਮਾੜਾ ਜਿਹਾ ਸੁੱਕ ਗਿਆ। ਹੁਣ ਪਹਿਲਾਂ ਜਾ ਕੇ ਨਹਾਵਾਂਗੇ, ਫੇਰ ਰੋਟੀ ਰੋਟੀ ਬਣਾ ਕੇ ਲਿਆਵਾਂਗੇ। ਡਰਾਈਵਰ ਨੂੰ ਜਾਣਗੇ, ਡੈਡੀ ਉੱਥੇ ਖਾ ਲੂਗਾ, ਫਿਰ ਡੈਡੀ ਨੂੰ ਆ ਕੇ ਲੈ ਜਾਊਂਗਾ। ਮਿਲਦੇ ਆ ਤੁਹਾਨੂੰ ਰਸਤੇ 'ਚ, ਨਾਲੇ ਦਿਖਾਉਂਦੇ ਆ ਹੁਣ ਉੱਥੇ ਜਾ ਕੇ ਰੋਟੀ ਰੋਟੀ ਬਣਾਵਾਂਗੇ, ਕੋਈ ਵੀ ਦਿਖਾਵਾਂਗੇ ਅੱਜ ਤੁਹਾਨੂੰ। ਆ ਬਾਈ ਆਪਾਂ ਨੇ ਮੁੰਡਾ ਲੋਕਲ ਉਰੇ ਦਾ ਡਰਾਈਵਰ ਰੱਖਿਆ, ਇੱਕ ਡਰਾਈਵਰ ਨਾਲ ਬਣਦੀ ਨਹੀਂ ਦੀ ਗੱਲ। ਤੇ ਇੱਕ ਬਾਈ ਗੱਲ ਹੋਰ ਤੁਹਾਨੂੰ ਮੈਂ ਦੱਸਣੀ ਭੁੱਲ ਗਿਆ, ਜਦੋਂ ਆਪਾਂ ਆਏ ਸੀਗੇ ਆਪਾਂ ਰਿਪੇਅਰ ਕਰੀ ਆ, ਉਦੋਂ ਆਪਣੇ ਨਾਲ ਇੱਕ ਮੁੰਡਾ ਸੀਗਾ ਰੋਡਾ ਜਾ ਬਾਈ, ਉਹ ਰਸਤੇ ਚੋਂ ਹੀ ਗਾਇਬ ਹੋ ਗਿਆ। ਰਾਤ ਨੂੰ ਪਏ ਸੀਗੇ ਢਾਈ ਤਿੰਨ ਵਜੇ, ਪੰਪ ਤੇ ਰੋਕੀ ਦੀ ਮਸ਼ੀਨ, ਉੱਥੋਂ ਹੀ ਗਾਇਬ ਹੋ ਗਿਆ। ਉਹ ਤਾਂ ਚੱਲ ਰੁਪਈਆ ਬਾਈ ਉਹਦੇ ਕੋਲ ਗਿਆ ਵਾ ਦਸ ਹਜ਼ਾਰ। ਸੈਕਿੰਡ ਡਰਾਈਵਰ ਕਹਿ ਕੇ ਉਹਨੇ ਗੱਲ ਕਰੀ ਤੀ, ਬਾਈ ਹਜ਼ਾਰ 'ਚ ਗੱਲ ਹੋਈ ਤੀ, ਦਸ ਹਜ਼ਾਰ ਕਿੰਨੀ ਦਸ ਹਜ਼ਾਰ ਰੁਪਈਆ ਉਹਦੇ ਕਿੰਨੀ ਗਿਆ। ਉਹਨੂੰ ਹੁਣ ਮਿਲਾਂਗੇ ਉੱਥੇ ਜਾ ਕੇ। ਫੋਨ ਉਹਦਾ ਬੰਦ ਆਉਂਦਾ, ਆਪਣੇ ਕੋਲੇ ਆ ਫਤਿਹਗੜ੍ਹ ਸਾਹਿਬ ਦੇ ਪਿੰਡ ਉਹਦਾ ਬਦੋਸ਼ੀ ਕਲਾਂ, ਉਹਨੂੰ ਉੱਥੇ ਜਾ ਕੇ ਮਿਲਾਂਗੇ ਆਪਾਂ। ਤਾਂ ਕਰਕੇ ਬਾਈ ਹੁਣ ਆਪਾਂ ਨੂੰ ਉਰੇ ਲੋਕਲ ਡਰਾਈਵਰ ਰੱਖਣਾ ਪਿਆ। ਫੋਨ ਆਪਾਂ ਕਰਿਆ ਪਿੰਡ, ਜਿੰਨੇ ਦਿਨ ਤੱਕ ਨਹੀਂ ਬਣਦਾ ਜੁਗਾੜ। ਹਰੇਕ ਨੇ ਬਾਈ ਗੱਲ ਕਰੀ ਵਾ, ਕੋਈ ਕਹਿੰਦਾ ਮੈਂ ਮੂੰਗੀ 'ਚ ਕਰੀ ਵੀ ਆ, ਕਿਸੇ ਦੀ ਕਿਸੇ ਕਰੀ ਵਾ। ਜਿਵੇਂ ਵੀ ਆਪਾਂ ਨੂੰ ਬੰਦਾ ਮਿਲਿਆ, ਆਪਾਂ ਉਹਦੀ ਟਿਕਟ ਕਰਾਉਣੇ ਆ ਜਾਊਗਾ ਇਹ। ਜੇ ਉਹਨਾਂ ਚਿਰ ਆ ਬਾਈ ਆਪਣੇ ਨਾਲ ਰਹੂਗਾ। ਮਸ਼ੀਨ ਬਾਈ ਵਧੀਆ ਚਲਾਉਂਦਾ, ਦੁਪਹਿਰ ਦਾ ਇਹੀ ਚਲਾ ਰਿਹਾ। ਚਲੋ ਜੀ, ਮਿਲਦੇ ਆ ਹੁਣ ਉਹਨੂੰ।
ਲਓ ਜੀ, ਰੋਟੀ ਬਣ ਗਈ, ਦਾਲ ਬਣ ਗਈ। ਦਾਲ ਨੂੰ ਤੜਕਾ ਲਾ ਕੇ ਚੱਲਦੇ ਹਾਂ ਲੈ ਕੇ। ਟਾਈਮ ਪੌਣੇ ਅੱਠ ਹੋ ਗਏ। ਮੈਂ ਤਾਂ ਹੀ ਟਾਈਮ ਨਾਲ ਆ ਗਿਆ ਸੀਗਾ ਇਕੱਲਿਆ। ਪਹਿਲਾਂ ਮੈਂ ਨਹਾਇਆ ਕੇ ਕੱਪੜੇ ਧੋਤੇ, ਫਿਰ ਆਟਾ ਗੁੰਨਿਆ, ਦਾਲ ਧਰੀ, ਦਾਲ ਵੀ ਬਣ ਗਈ, ਰੋਟੀਆਂ ਵੀ ਬਣ ਗਈਆਂ। ਤੇ ਰੱਬ ਤੁਹਾਡਾ ਭਲਾ ਕਰੇ। ਹੁਣ ਚੱਲਦੇ ਆਂ ਬਸ ਲੈ ਕੇ ਰੋਟੀ। ਗਰਮੀ ਬਹੁਤ ਆ ਬਾਈ, ਨਹਾਇਆ ਤਾਂ ਫੇਰ ਭਿੱਜ ਗਿਆ ਸਾਰੇ। ਮੈਂ ਚੱਲਦੇ ਆਂ, ਤੜਕਾ ਲਾ ਕੇ ਰੋਟੀ ਬਣ ਗਈ। ਰੋਟੀ ਮੈਂ ਡਰਾਈਵਰ ਦੀ ਲੈ ਕੇ, ਲਾਣੇਦਾਰ ਨੇ ਉਰੀ ਖਾ ਲੈਣੀ, ਆਪਾਂ ਨੇ ਆਪਣੀ ਹੁਣ ਖਾ ਜਾਣੀ ਆ। ਲਾਣੇਦਾਰ ਆ ਕੇ ਖਾ ਲੂਗਾ ਨਹਾ ਕੇ। ਚਲੋ ਮਿਲਦੇ ਆ ਤੁਹਾਨੂੰ ਉੱਥੇ ਜਾ ਕੇ, ਦਿਖਾਉਂਦੇ ਆ ਵੀ ਚੱਲਦੀ ਆ, ਖੜੀ ਆ, ਮਿਲਦੇ।